ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿਗੁਰ ਸਾਹਿਬ ਨੇ ਕਿਰਪਾ ਕੀਤੀ ਹੈ, ਵੱਖ-ਵੱਖ ਧਾਰਮਿਕ ਇਤਿਹਾਸਕ ਸਥਾਨਾਂ ਦੇ ਜੋ ਦਰਸ਼ਨ ਸਤਿਗੁਰ ਸਾਹਿਬ ਆਪ ਬਖਸ਼ਿਸ਼ ਕਰ ਰਹੇ ਨੇ ਔਰ ਸੰਗਤ ਜੀ ਵੀਡੀਓ ਰਾਹੀਂ ਤੁਹਾਨੂੰ ਵੀ ਦਰਸ਼ਨ ਕਰਵਾ ਰਹੇ ਹਾਂ। ਅੱਜ ਅਸੀਂ ਪਹੁੰਚੇ ਹਾਂ ਇੱਕ ਮਹਾਨ ਅਸਥਾਨ ਤੇ, ਜਿੱਥੇ ਸਤਿਗੁਰ ਸਾਹਿਬ ਜੀ ਦੇ ਪਾਵਨ ਜੀਵਨ ਨਾਲ ਬੜਾ ਵੱਡਾ ਇਤਿਹਾਸ ਜੁੜਿਆ ਹੈ। ਸਤਿਗੁਰ ਸਾਹਿਬ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬੜੀ ਬੇਅੰਤ ਬਖਸ਼ਿਸ਼ ਕੀਤੀ ਹੈ, ਜਿੱਥੇ ਅਸੀਂ ਪੜ੍ਹਦੇ ਤੇ ਸੁਣਦੇ ਹਾਂ ਕਿ ਗੁਰੂ ਨਾਨਕ ਸਾਹਿਬ ਦੇ ਤਾਰੇ ਹੋਏ ਜਿਹੜੇ ਨੇ, ਜਿਨ੍ਹਾਂ ਨੂੰ ਤਾਰਿਆ ਸਤਿਗੁਰ ਸਾਹਿਬ ਨੇ, ਉਹ ਗਿਣੇ ਨਹੀਂ ਜਾ ਸਕਦੇ। ਅਸਮਾਨ ਦੇ ਚਮਕਦੇ ਤਾਰੇ ਗਿਣੇ ਜਾ ਸਕਦੇ ਨੇ, ਗੁਰੂ ਨਾਨਕ ਦੇ ਤਾਰੇ ਨਹੀਂ ਗਿਣੇ ਜਾ ਸਕਦੇ। ਤੇ ਸੰਗਤ ਜੀ, ਉਸ ਸਥਾਨ ਤੇ ਖੜੇ ਹਾਂ ਜਿੱਥੇ ਭਾਈ ਮੂਲੇ ਖੱਤਰੀ ਦਾ ਉਧਾਰ ਕੀਤਾ। ਧੰਨ guru Gobind ਸਿੰਘ ਮਹਾਰਾਜ ਦਸਵੇਂ ਜਾਮੇ ਵਿੱਚ ਆ ਕੇ ਸਤਿਗੁਰਾਂ ਨੇ ਇਸ ਸਥਾਨ ਤੇ ਭਾਈ ਮੂਲੇ ਖੱਤਰੀ ਦਾ, ਜੋ ਖਰਗੋਸ਼ ਦੀ ਜੋਨੀ ਵਿੱਚ ਪਿਆ ਸੀ, ਮਹਾਰਾਜ ਨੇ ਤੀਰ ਮਾਰ ਕੇ ਉਹਦਾ ਜੋ ਉਧਾਰ ਕੀਤਾ ਸੀ। ਆਓ ਸੰਗਤ ਜੀ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਇੱਕ ਬਚਨ ਹੈ, ਮਰਨਾ ਜਾਪੀ ਮੂਲਿਆ ਆਵੈ ਕਿਤੈ ਥਾਏ। ਤੇ ਉਸ ਸਥਾਨ ਤੇ ਭਾਈ ਮੂਲੇ ਦੇ ਸਥਾਨ ਤੇ ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਨੇ ਉਧਾਰ ਕੀਤਾ, ਅੱਜ ਅਸੀਂ ਉਸ ਸਥਾਨ ਤੇ ਖਲੋਤੇ ਹਾਂ ਤੇ ਸਤਿਗੁਰ ਸਾਹਿਬ ਜੀ ਦੇ ਪਾਵਨ ਅਸਥਾਨ ਦੇ ਦਰਸ਼ਨ ਕਰ ਰਹੇ ਹਾਂ। ਸੋ ਆਓ ਆਪ ਸੰਗਤਾਂ ਨੂੰ ਵੀ ਇਸ ਸਥਾਨ ਦੇ ਦਰਸ਼ਨ ਕਰਾਈਏ ਤੇ ਨਾਲ ਨਾਲ ਸਾਰੀ ਇਤਿਹਾਸਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਨਾਲ ਕਰਾਂਗੇ ਦੋਸਤੋ।
ਚਲੋ ਚਲੋ, ਬਸ ਅੱਗੇ ਵਗ।
ਚਲੋ ਅੱਗੇ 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 ਚਲੋ।
ਕਾਫੀ ਉਚਾਈ ਤੇ ਹੈ।
ਬਹੁਤ ਉਚਾਈ ਤੇ। ਇੱਥੇ ਜਦੋਂ ਜਿਹੜਾ ਅਨੰਦਪੁਰ ਸਾਹਿਬ ਹੈ ਨਾ, ਉਹ ਮਹਾਰਾਜ ਦੇ ਮਤਲਬ ਚਿੱਤ 'ਚ ਹੈਗਾ ਸੀ ਅਜੇ ਵੀ।
ਹਾਂਜੀ ਜੀ।
ਅਨੰਦਪੁਰ ਸਾਹਿਬ, ਹਾਂ, ਜਦੋਂ ਮਹਾਰਾਜ ਉੱਪਰ ਆਏ ਨਾ, ਭਾਈ ਦਇਆ ਸਿੰਘ ਧਰਮ ਸਿੰਘ ਨੂੰ ਆਂਦੇ, ਭਾਈ ਦਇਆ ਸਿੰਘ ਧਰਮ ਸਿੰਘ ਜੀ, ਇਹ ਮੈਨੂੰ ਇੱਥੇ ਇੰਨੀ ਠੰਡੀ ਹਵਾ ਚੱਲ ਰਹੀ ਉੱਪਰ ਪਹਾੜੀ ਤੇ, ਜਿਵੇਂ ਲੱਗਦਾ ਅਨੰਦਪੁਰ ਸਾਹਿਬ ਖੜੇ ਆ।
ਜਦੋਂ ਇੱਥੇ ਆਏ ਜੀ ਜੀ, ਜੀ, ਹਾਂ ਹਾਂ ਹਾਂ, ਵਾਹਿਗੁਰੂ।
ਮਹਾਰਾਜ ਨੂੰ ਉਦੋਂ ਫਿਰ ਇੱਕਦਮ ਅਨੰਦਪੁਰ ਸਾਹਿਬ ਦਾ ਚੇਤਾ ਆ ਗਿਆ ਜਦੋਂ ਪਹਾੜੀ ਤੇ ਖੜੇ ਨਾ, ਉਹਨਾਂ ਦੇ ਇਦਾਂ ਦੀ ਹਵਾ ਚੱਲ ਰਹੀ ਜਿਵੇਂ ਅਨੰਦਪੁਰ ਸਾਹਿਬ ਹਵਾ ਚੱਲਦੀ ਹੁੰਦੀ ਸੀ ਨਾ, ਉਦਾਂ ਦੀ ਹਵਾ ਚੱਲ।
ਜੀ ਜੀ, ਵਾਹ,
ਇਹਦਾ ਛੋਟੀਆਂ ਛੋਟੀਆਂ ਗੱਲਾਂ ਬਹੁਤ ਸਾਰੀਆਂ ਹੈਗੀਆਂ।
ਵਾਹ ਜੀ।
ਅਸਲ 'ਚ ਮੈਂ ਕੀ ਕੀਤਾ ਸੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਾਵਨ ਮੁੱਖ ਵਾਕ ਹੈ, ਨਾਲ ਕਿਰਾਣਾ ਦੋਸਤੀ, ਕੂੜੀ ਕੂੜੈ ਪਾਏ, ਮਰਨ ਨਾ ਜਾਪੈ ਮੂਲਿਆ, ਆਵੈ ਕਿਤੈ ਥਾਏ। ਸਿਆਲਕੋਟ ਦੀ ਉਹ ਧਰਤੀ ਜਿੱਥੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਪ ਚਰਨ ਪਾਏ ਜਗਤ ਜਲੰਦੇ ਨੂੰ ਤਾਰਨ ਦੇ ਲਈ। ਇਹ ਸਿਆਲਕੋਟ ਦੀ ਧਰਤੀ ਤੇ ਪੀਰ ਹਮਜ਼ਾ ਗਾਉਂਸ ਜਿਹੜਾ ਕਹਿੰਦਾ ਸੀ ਸਾਰਾ ਸਿਆਲਕੋਟ ਜਿਹੜਾ ਹੈ ਉਹ ਝੂਠਿਆਂ ਦਾ ਹੈ, ਇੱਥੇ ਇੱਕ ਵੀ ਸੱਚਾ ਨਹੀਂ। ਸਤਿਗੁਰੂ ਨਾਨਕ ਸਾਹਿਬ ਕਹਿੰਦੇ ਨਹੀਂ ਪੀਰ ਹਮਜ਼ਾ ਗਾਉਂਸ, ਇੱਥੇ ਸਾਰੇ ਸੱਚੇ ਨਹੀਂ, ਸਾਰੇ ਝੂਠੇ ਵੀ ਨਹੀਂ। ਸਾਰੇ ਝੂਠੇ ਸਾਰੇ ਸੱਚੇ ਇਹ ਨਹੀਂ ਗੱਲ। ਜੇ ਤੂੰ ਕਹਿੰਦਾ ਇੱਥੇ ਇੱਕ ਵੀ ਸੱਚਾ ਨਹੀਂ, ਆਪਾਂ ਇਸ ਨਗਰ ਵਿੱਚੋਂ ਵੇਖ ਲੈਂਦੇ ਹਾਂ ਕਿ ਸੱਚਮੁੱਚ ਇਹ ਝੂਠਿਆਂ ਦਾ ਨਗਰ ਹੈ। ਕਹਿੰਦਾ ਮਹਾਰਾਜ ਉਹ ਕਿਵੇਂ ਵੇਖੋਗੇ? ਤੇ ਗੁਰੂ ਨਾਨਕ ਸਾਹਿਬ ਕਹਿੰਦੇ ਲਿਆ 2 ਟਕੇ, 2 ਟਕੇ ਭਾਈ ਮਰਦਾਨਾ ਸਾਹਿਬ ਨੂੰ ਦਿੱਤੇ। ਤੇ ਮਹਾਰਾਜ ਕਹਿੰਦੇ ਲੈ ਮਰਦਾਨਿਆ, 1 ਟਕੇ ਦਾ ਸੱਚ, 1 ਟਕੇ ਦਾ ਝੂਠ। ਬੜਾ ਹੈਰਾਨ ਸੀ ਪੀਰ ਹਮਜ਼ਾ ਗੌਸ, ਕਹਿੰਦਾ ਬਾਬਾ ਇਹ ਤੇਰੀ ਕੈਸੀ ਖੇਡ ਹੈ, ਸੱਚ ਤੇ ਝੂਠ ਟਕਿਆਂ ਦਾ ਮਿਲਦਾ। ਮਹਾਰਾਜ ਕਹਿੰਦੇ ਵੇਖ ਲੈਂਦੇ ਹਾਂ ਇੱਕ ਵਾਰ। ਭਾਈ ਮਰਦਾਨਾ ਜੀ ਜਾਂਦੇ ਆ, ਉੱਚੀ ਉੱਚੀ ਆਵਾਜ਼ ਦਿੰਦੇ ਆ ਕਿ ਮੈਨੂੰ 1 ਟਕੇ ਦਾ ਸੱਚ ਤੇ 1 ਟਕੇ ਦਾ ਝੂਠ ਚਾਹੀਦਾ। ਬਾਜ਼ਾਰ ਵਿੱਚ ਹੋਕਾ ਦਿੱਤਾ, ਕਿਸੇ ਦੁਕਾਨਦਾਰ ਨੇ ਨਾ ਸੁਣਿਆ। ਬਹੁਤਿਆਂ ਨੇ ਭਾਈ ਮਰਦਾਨਾ ਸਾਹਿਬ ਜੀ ਦਾ ਮਜ਼ਾਕ ਵੀ ਉਡਾਇਆ ਕਿ ਬਾਬਾ ਇਹ ਫਕੀਰ ਕਮਲਾ ਹੋ ਗਿਆ, ਸੱਚ ਤੇ ਝੂਠ ਕਦੇ ਟਕਿਆਂ ਦਾ ਨਹੀਂ ਮਿਲਦਾ।
ਤੇ ਉਸ ਗੱਲ ਨੂੰ ਵੇਖਦੇ ਆ ਇੱਕ ਦੁਕਾਨ ਤੇ ਬੈਠਾ ਜਿਹੜਾ ਦੁਕਾਨਦਾਰ ਹੈ, ਉਹਨੇ ਆਵਾਜ਼ ਮਾਰੀ, ਕਹਿੰਦਾ ਮੇਰੇ ਕੋਲ ਆਓ, ਕੀ ਚਾਹੀਦਾ? ਭਾਈ ਮਰਦਾਨਾ ਸਾਹਿਬ ਕਹਿੰਦੇ ਮੇਰੇ ਗੁਰੂ ਨੇ, ਮੇਰੇ ਪਾਤਸ਼ਾਹ ਨੇ ਇੱਕ ਟਕੇ ਦਾ ਸੱਚ ਤੇ ਇੱਕ ਟਕੇ ਦਾ ਝੂਠ ਮੰਗਿਆ। ਤੇ ਕਹਿੰਦਾ ਲਿਆਓ ਦੋਨੋਂ ਟਕੇ। ਭਾਈ ਮਰਦਾਨਾ ਸਾਹਿਬ ਉਸ ਸਿੱਖ ਦੇ ਹੱਥ ਦੇ ਉੱਪਰ ਰੱਖਦੇ ਨੇ ਤੇ ਕਾਗਜ਼ ਲੈਂਦਾ, ਇੱਕ ਕਾਗਜ਼ ਦੇ ਟੁਕੜੇ ਤੇ ਲਿਖਦਾ ਕਿ ਮਰਨਾ ਸੱਚ ਹੈ, ਜਿਉਣਾ ਝੂਠ ਹੈ। ਉਹ ਟੁਕੜਾ ਲੈ ਕੇ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਭਾਈ ਮਰਦਾਨਾ ਸਾਹਿਬ ਆਉਂਦੇ ਨੇ, ਲਿਆ ਕੇ ਰੱਖਦੇ ਨੇ ਤੇ ਪੀਰ ਹਮਜ਼ਾ ਗੌਸ ਨੂੰ ਕਹਿੰਦੇ ਵੇਖ ਸੱਚ ਤੇ ਝੂਠ ਆ ਗਿਆ। ਕੀ ਝੂਠ ਹੈ? ਝੂਠ ਕਹਿੰਦੇ ਜਿਉਣਾ ਤੇ ਮਰਨਾ ਸੱਚ ਹੈ। ਜਦੋਂ ਇਹ ਗੱਲ ਪੀਰ ਹਮਜ਼ਾ ਗੌਸ ਸੁਣਦਾ ਨਾ ਤੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਢਹਿ ਪੈਂਦਾ, ਕਹਿੰਦਾ ਬਾਬਾ ਇਹ ਤੇਰੀ ਮਹਿਮਾ ਅਗਾਧ ਬੋਧ ਹੈ। ਤੇ ਗੁਰੂ ਨਾਨਕ ਸਾਹਿਬ ਦੇ ਬਚਨ, ਉਹ ਹੁਕਮ ਪੀਰ ਹਮਜ਼ਾ ਗੌਸ ਮੰਨਦਾ ਤੇ ਆਪਣੇ ਮਨ ਅੰਦਰੋਂ ਹੰਕਾਰ, ਈਰਖਾ, ਹੰਗਤਾ ਉਹਦੀ ਜਿਹੜੀ ਨਿਵਰਤੀ ਹੁੰਦੀ ਹੈ। ਅਖੀਰ ਨੂੰ ਗੁਰੂ ਨਾਨਕ ਦੇ ਨਾਮ ਨੂੰ ਗੁਰਮੁਖੋ ਆਪਣੇ ਹਿਰਦੇ ਵਿੱਚ ਵਸਾਉਂਦਾ। ਤੇ ਇੱਥੇ ਹੀ ਗੁਰੂ ਨਾਨਕ ਸਾਹਿਬ ਭਾਈ ਮਰਦਾਨੇ ਨੂੰ ਕਹਿੰਦੇ ਨੇ, ਮਰਦਾਨਿਆ ਜਾ ਐਸੇ ਸਿੱਖ ਨੂੰ ਮੇਰੇ ਕੋਲ ਲੈ ਕੇ ਆ ਜਿਹੜਾ ਇਹ ਗੱਲ ਜਾਣਦਾ ਹੈ ਕਿ ਮਰਨਾ ਸੱਚ ਤੇ ਜਿਉਣਾ ਝੂਠ। ਤੇ ਗੁਰਮੁਖੋ ਉਸੇ ਗੁਰਸਿੱਖ ਨੂੰ ਜਿਹਦਾ ਨਾਮ ਸੀ ਭਾਈ ਮੂਲਾ ਖੱਤਰੀ, ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਭਾਈ ਮਰਦਾਨਾ ਜੀ ਲੈ ਕੇ ਆਉਂਦੇ ਆ, ਦਰਸ਼ਨ ਕੀਤੇ। ਗੁਰਮੁਖੋ ਇਹ ਸੁਭਾਵਿਕ ਗੱਲ ਹੈ ਕਿ ਜਿਹੜਾ ਗੁਰੂ ਨਾਨਕ ਦੇ ਚਰਨਾਂ ਵਿੱਚ ਆਇਆ ਉਹ ਗੁਰੂ ਨਾਨਕ ਦਾ ਹੀ ਹੋ ਕੇ ਰਹਿ ਗਿਆ। ਤੇ ਗੁਰਮੁਖੋ ਅਖੀਰ ਨੂੰ ਬੜਾ ਲੰਬਾ ਸਮਾਂ ਯਾਤਰਾ ਤੇ ਗੁਰੂ ਨਾਨਕ ਸਾਹਿਬ ਨਾਲ ਰਿਹਾ, ਪਰਿਵਾਰ ਦੀ ਯਾਦ ਆਈ, ਆਗਿਆ ਲੈ ਕੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚੋਂ ਭਾਈ ਮੂਲਾ ਆਪਣੇ ਘਰ ਆਉਂਦਾ। ਬੜੇ ਲੰਮੇ ਸਮੇਂ ਬਾਅਦ ਫਿਰ ਗੁਰੂ ਨਾਨਕ ਸਾਹਿਬ ਸਿਆਲਕੋਟ ਦੀ ਉਸ ਧਰਤੀ ਤੇ ਜਾਂਦੇ ਆ। ਭਾਈ ਮੂਲੇ ਨੂੰ ਨਗਰ ਵਿੱਚੋਂ ਬੁਲਾਉਣ ਦੇ ਲਈ, ਮਿਲਣ ਦੇ ਲਈ, ਆਪਣੇ ਪਿਆਰੇ ਨੂੰ ਸੇਵਕ ਜਾਣਦਿਆਂ ਹੋਇਆਂ ਕੋਲ ਬੁਲਾਉਣ ਦੇ ਲਈ ਭਾਈ ਮਰਦਾਨੇ ਨੂੰ ਫਿਰ ਤੋਂ ਉਹਦੇ ਘਰ ਵਿੱਚ ਘੱਲਿਆ। ਤੇ ਘਰ ਵਾਲੀ ਨੇ ਵੇਖਿਆ ਕਿ ਪਹਿਲਾਂ ਇਹ ਮਹਾਂਪੁਰਖ ਮੇਰੇ ਘਰ ਵਾਲੇ ਨੂੰ ਦੂਰ ਲੈ ਗਏ ਸਨ, ਹੁਣ ਵੀ ਲੈ ਗਏ, ਕੀ ਪਤਾ ਕਦੋਂ ਵਾਪਸ ਇਹਨੇ ਆਉਣਾ ਹੈ, ਇਸ ਕਰਕੇ ਮੈਂ ਨਹੀਂ ਚਾਹੁੰਦੀ ਵੀ ਇਹ ਨਾਲ ਚਲਾ ਜਾਏ। ਭਾਈ ਮੂਲਾ ਘਰ ਵਾਲੀ ਦੇ ਕਹਿਣ ਤੇ ਲੁਕਿਆ ਸੰਗਤ ਜੀ, ਤੇ ਪਾਥੀਆਂ ਵਾਲੇ ਘੀਰੇ ਦੇ ਵਿੱਚੋਂ ਸੱਪ ਨਿਕਲਿਆ, ਉਹਨੇ ਡੱਸ ਦਿੱਤਾ। ਅਖੀਰ ਨੂੰ ਮੌਤ ਹੋਈ। ਮਰੇ ਪਏ ਦੀ ਉਹ ਦੇਹ ਨੂੰ ਲੈ ਕੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਘਰ ਵਾਲੀ, ਪਿੰਡ ਵਾਲੇ, ਪਰਿਵਾਰ ਵਾਲੇ ਪਹੁੰਚੇ ਕਿ ਪਾਤਸ਼ਾਹ ਜੀ ਇਹਦੀ ਭੁੱਲ ਮਾਫ ਕਰ ਦਿਓ, ਇਹਨੂੰ ਬਖਸ਼ ਦਿਓ। ਮਹਾਰਾਜ ਕਹਿੰਦੇ ਜਿਹੜਾ ਇਹਦੇ ਸਰੀਰ 'ਚ ਭੌਰ ਸੀ ਉਹ ਉਡਾਰੀ ਮਾਰ ਚੁੱਕਿਆ ਹੈ। ਮਹਾਰਾਜ ਦੇ ਚਰਨਾਂ ਵਿੱਚ ਵਾਰ-ਵਾਰ ਘਰ ਵਾਲੀ ਰੋ ਕੇ ਕੁਰਲਾ ਕੇ ਕਹਿੰਦੀ ਹੈ, ਬਖਸ਼ ਦਿਓ ਇਹਨੂੰ, ਮੁੜ ਤੋਂ ਜਿਉਂਦਾ ਕਰ ਦਿਓ, ਇਹਨੂੰ ਆਪਣਾ ਸੇਵਕ ਜਾਣੋ, ਆਪਣੇ ਸੇਵਕ ਦੀ ਲਾਜ ਰੱਖੋ। ਸੰਗਤ ਜੀ, ਮੇਰੇ ਗੁਰੂ ਨਾਨਕ ਦਾ, ਮੇਰੇ ਪਾਤਸ਼ਾਹ ਦਾ ਇਹ ਵਿਰਦ ਹੈ ਕਿ ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ, ਆਪਣੇ ਬਿਰਦ ਦੀ ਲਾਜ ਰੱਖਦਾ, ਆਪਣੇ ਬਿਰਦ ਨੂੰ ਮੇਰਾ ਗੁਰੂ ਨਾਨਕ ਸੰਭਾਲਦਾ। ਤੇ ਮਹਾਰਾਜ ਨੇ ਕਿਹਾ, ਕਹਿੰਦੇ ਹੁਣ ਤੇ ਨਹੀਂ ਇਹ ਬਖਸ਼ਿਆ ਜਾਣਾ, ਇਹਨੇ ਜੋ ਕਰਮ ਕੀਤਾ ਉਹ ਭੁਗਤਣਾ ਪੈਣਾ ਹੈ, ਉਹ ਭੋਗਣਾ ਪੈਣਾ ਹੈ। ਮਹਾਰਾਜ ਕਦੋਂ ਬਖਸ਼ੋਗੇ? ਕਹਿੰਦੇ ਦਸਵੇਂ ਜਾਮੇ ਵਿੱਚ ਬਖਸ਼ਾਂਗੇ।
ਉਹ ਜਿਹੜਾ ਬਚਨ ਹੈ, ਜਿਸ ਸਥਾਨ ਤੇ ਗੁਰਮੁਖੋ ਭਾਈ ਮੂਲੇ ਖੱਤਰੀ ਨੂੰ ਬਖਸ਼ਿਆ, ਸਾਹਿਬੇ ਕਮਾਲ ਸਰਬੰਸਦਾਨੀ ਪੁੱਤਰਾਂ ਦੇ ਦਾਨੀ ਧੰਨ guru Gobind ਸਿੰਘ ਸਾਹਿਬ ਸੱਚੇ ਪਾਤਸ਼ਾਹ ਪੰਜਾਬ ਦੇ ਵਿੱਚੋਂ ਜੰਗਾਂ ਯੁੱਧਾਂ ਤੋਂ ਵਿਹਲੇ ਹੋ ਕੇ ਦੱਖਣ ਦੇਸ਼ ਆਉਂਦੇ ਨੇ, ਜਿਹਨੂੰ ਅੱਜ ਅਸੀਂ Hazoor sahib ਦੀ ਪਾਵਨ ਧਰਤੀ, ਇੱਥੇ ਆਣ ਕੇ ਮਹਾਰਾਜ ਨੇ ਬੜੀ ਲੀਲਾ, ਬੜੇ ਕੌਤਕ ਰਚਾਏ। ਤੇ ਇਹ ਉਹ ਸਥਾਨ ਅਸੀਂ ਉੱਥੇ ਖਲੋਤੇ ਹਾਂ ਜਿੱਥੇ ਗੁਰਮੁਖੋ Gurudwara shikaar ghat sahib ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਗੁਰਦੁਆਰਾ ਹੀਰਾ ਘਾਟ ਤੋਂ ਸ਼ਿਕਾਰ ਖੇਡਣ ਲਈ ਚੱਲੇ, ਇਸ ਜਗ੍ਹਾ ਤੇ ਇਸ ਪਹਾੜੀ ਤੇ ਪਹੁੰਚੇ ਤੇ ਗੁਰਮੁਖੋ ਸਾਹਮਣੇ ਇੱਕ ਬੜਾ ਭਲਾ ਮਾਨਸ, ਬੜਾ ਗੁਰਮੁਖੋ ਛੋਟੇ ਜਿਹੇ ਦਿਲ ਵਾਲਾ ਜਿਹੜਾ ਦਰਵੇਸ਼ ਜਾਨਵਰ ਹੈ, ਖਰਗੋਸ਼ ਨਿਕਲਿਆ। ਉਹ ਨਿਕਲ ਕੇ ਦੌੜਿਆ ਤੇ ਸਤਿਗੁਰਾਂ ਨੇ ਆਪਣੇ ਪੱਥੇ ਵਿੱਚੋਂ ਤੀਰ ਕੱਢਿਆ, ਕਮਾਨ ਤੇ ਚਾੜ੍ਹਿਆ, ਬੜੇ ਜ਼ੋਰ ਨਾਲ ਉਸ ਗੁਰਮੁਖੋ ਖਰਗੋਸ਼ ਦੇ, ਜਿਹੜਾ ਛਾਇਆ ਕਹਿ ਦਿੰਦੇ ਆਪਾਂ ਖਰਗੋਸ਼ ਹੈ, ਉਹਦੇ ਮਾਰਿਆ ਤੇ ਗੁਰਮੁਖੋ ਥਾਂ ਤੇ ਉਹਦੀ ਮੌਤ ਹੋ ਗਈ। ਤੇ ਬਹਾਦਰ ਸ਼ਾਹ ਮਨੋਮਨੀ ਕਹਿੰਦਾ ਹੈ, ਪਾਤਸ਼ਾਹ ਜੀ ਇਹ ਜਿਹੜੇ ਤੀਰ ਨੇ ਇਹ ਤੇ ਬੱਬਰ ਸ਼ੇਰਾਂ ਦੇ ਸੀਨੇ ਪਾੜਨ ਵਾਲੇ ਨੇ, ਬੜਾ ਦਰਵੇਸ਼ ਜਿਹਾ ਜਾਨਵਰ ਮਾਰਿਆ ਗਿਆ, ਇਹਦੇ ਤੇ ਤਾਂ ਸਾਨੂੰ ਤਰਸ ਕਰਨਾ ਚਾਹੀਦਾ ਸੀ। ਮਹਾਰਾਜ ਮੇਰੇ ਮਨ ਵਿੱਚ ਇਹ ਸ਼ੰਕਾ ਹੈ ਕਿ ਦਰਵੇਸ਼ ਜਾਨਵਰ ਤੇ ਬਾਜਾਂ ਵਾਲੇ ਪ੍ਰੀਤਮ ਦੇ ਪੱਥੇ ਵਿੱਚੋਂ ਨਿਕਲਿਆ ਤੀਰ, ਕਮਾਨ ਵਿੱਚੋਂ ਨਿਕਲਿਆ ਤੀਰ ਕਿਉਂ ਲੱਗਿਆ? ਮਹਾਰਾਜ ਕਹਿੰਦੇ ਨਹੀਂ ਨਹੀਂ, ਇਹ ਤੇ ਸਾਡਾ ਸਿੱਖ ਸੀ, ਆਪਣੇ ਸਿੱਖ ਨੂੰ ਕੀਤਾ ਹੋਇਆ ਵਾਅਦਾ ਉਹ ਪੂਰਾ ਕੀਤਾ ਹੈ, ਇਹ ਤੇ ਭਾਈ ਮੂਲਾ ਖੱਤਰੀ ਹੈ, ਉਹਦੀ ਆਤਮਾ ਆਈ। ਗੁਰਮੁਖੋ ਬਹਾਦਰ ਸ਼ਾਹ ਦਾ ਜਿਹੜੀ ਨਿਵਰਤੀ ਹੈ ਉਹ ਕੀਤੀ। ਆਓ ਜੀ ਤੁਸੀਂ ਇਸ ਵੀਡੀਓ ਰਾਹੀਂ ਸਾਰੇ ਇਸ ਸਥਾਨ ਦੇ Gurudwara shikaar ghat sahib ਦੇ ਦਰਸ਼ਨ ਕਰੋਗੇ। ਸੋ ਸਾਡੇ ਮਨ ਦੀ ਇਹ ਇੱਕ ਆਸਾ ਹੁੰਦੀ ਹੈ ਕਿ ਜਿਸ ਸਥਾਨ ਤੇ ਵੀ ਜਾਈਏ, ਜਿੱਥੇ ਵੀ ਜਾਈਏ, ਆਪ ਸੰਗਤਾਂ ਤੱਕ ਇਸ ਚੈਨਲ ਰਾਹੀਂ, ਵੀਡੀਓ ਰਾਹੀਂ ਅਸੀਂ ਤੁਹਾਡੇ ਤੱਕ ਉੱਥੋਂ ਦੇ ਦਰਸ਼ਨ ਦੀਦਾਰ ਕਰਵਾ ਸਕੀਏ, ਤੁਹਾਡੇ ਤੱਕ ਸਾਰੀ ਗੱਲ ਪਹੁੰਚ ਸਕੇ, ਇਤਿਹਾਸ ਪਹੁੰਚ ਸਕੇ, ਕਿਉਂਕਿ ਗੁਰੂ ਸਾਹਿਬ ਜੀ ਦੇ ਪਾਵਨ ਇਤਿਹਾਸਕ ਸਥਾਨ ਬੜੇ ਨੇ ਤੇ ਪੂਰੇ ਭਾਰਤ ਵਰਸ਼ ਦੇ ਵਿੱਚ ਸਥਾਨ ਨੇ ਤੇ ਉਹਨਾਂ ਸਾਰੇ ਸਥਾਨਾਂ ਦੇ ਕਿਸੇ ਨਾ ਕਿਸੇ ਢੰਗ ਨਾਲ ਜਦੋਂ ਕਿਤੇ ਵੀ ਜਾਈਏ ਤੁਹਾਨੂੰ ਦਰਸ਼ਨ ਕਰਵਾਉਂਦੇ ਰਹਿੰਦੇ ਹਾਂ। ਆਓ ਦਰਸ਼ਨ ਕਰੀਏ Gurudwara shikaar ghat sahib, ਸਾਹਿਬੇ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਪਾਵਨ ਚਰਨ ਛੋਹ ਪ੍ਰਾਪਤ, ਔਰ ਜਿੱਥੇ ਭਾਈ ਮੂਲੇ ਖੱਤਰੀ ਦਾ ਉਧਾਰ ਹੋਇਆ, ਕੀਤਾ ਪਹਿਲੇ ਜਾਮੇ ਵਿੱਚ ਵਾਅਦਾ ਦਸਵੇਂ ਪਾਤਸ਼ਾਹ ਮਹਾਰਾਜ ਨੇ ਪੂਰਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।